Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, PRTC ਤੇ ਪਨਬਸ ਦੇ ਜੋ ਮੁਲਾਜ਼ਮਾਂ ਵੱਲੋਂ ਅੱਜ ਚੱਕਾ ਜਾਮ ਦੀ ਕਾਲ ਦਿੱਤੀ ਗਈ ਸੀ, ਉਸ 'ਚ ਕੁਝ ਬਦਲਾਅ ਹੈ। PRTC ਤੇ ਪਨਬਸ ਕੰਟਰੈਕਟ ਵਰਕਰ ਯੂਨੀਅਨ ਦੇ ਜਿਹੜੇ ਮੀਤ ਪ੍ਰਧਾਨ ਨੇ ਬਲਜੀਤ ਸਿੰਘ ਗਿੱਲ, ਉਹ ਇਸ ਵਕਤ Dainik Savera ਨਾਲ ਜੁੜੇ ਹੋਏ ਨੇ। ਗਿੱਲ ਸਾਹਿਬ, Dainik Savera 'ਚ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜੋ ਚੱਕਾ ਜਾਮ ਦੀ ਕਾਲ ਸੀ ਜੀ, ਉਹਦੇ 'ਚ ਕੁਝ ਬਦਲਾਅ ਹੈ ਜੀ?
ਹਾਂਜੀ ਸਰ, ਆਪਾਂ 2 ਘੰਟੇ ਦੀ ਕਾਲ ਦਿੱਤੀ ਸੀ, ਪਰ ਉਹਦੇ ਵਿੱਚ ਮਤਲਬ ਪੋਸਟਪੋਨ ਕੀਤੀ ਆ ਕਿ ਸਰਕਾਰ ਨੇ ਜਿਹੜਾ ਕਿਹਾ ਵਾ ਕਿ ਆਪਾਂ ਕਾਨੂੰਨ ਨਹੀਂ ਲਾਗੂ ਕਰਦੇ ਫਿਲਹਾਲ।
ਜੀ। ਜੀ।
ਹਾਂਜੀ।
ਤੁਹਾਡੀ ਹੜਤਾਲ ਵੀ ਜਿਹੜੀ ਕੇਂਦਰ ਸਰਕਾਰ ਦਾ ਕਾਨੂੰਨ ਆ ਰਿਹਾ ਹੈ ਭਾਰਤੀ ਨਿਆਂ ਸੰਹਿਤਾ 'ਚ 106(2) ਹਿੱਟ ਐਂਡ ਰਨ ਦਾ, ਉਹਦੇ ਖਿਲਾਫ ਸੀ।
ਹਾਂਜੀ ਹਾਂਜੀ ਸਰ, ਉਹ ਤਾਂ ਕਾਨੂੰਨ ਹੈ ਹੀ ਗਲਤ ਆ ਨਾ ਸਰ।
ਜੀ।
ਉਹ ਤੇ ਮਤਲਬ ਤੁਹਾਨੂੰ ਵੀ ਪਤਾ ਵਾ, ਕੋਈ ਨਾ ਕੋਈ ਗੱਲਬਾਤ ਹੋ ਜਾਂਦੀ ਆ ਤੇ ਫਿਰ ਜੇ ਸਾਡਾ ਡਰਾਈਵਰ ਕੋਈ ਉੱਥੇ ਐਟ ਏ ਟਾਈਮ 'ਤੇ ਹੋਏ ਤੇ ਪਬਲਿਕ ਉਹਨੂੰ ਮਾਰ ਦਿੰਦੀ ਆ, ਤੁਹਾਨੂੰ ਆਪਣਾ ਮਤਲਬ ਉਹਨੂੰ ਬਹੁਤ ਟੌਰਚਰ ਕਰਦੀ ਆ, ਹੈ ਨਾ।
ਜੀ। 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 ਜੀ।
ਇਸ ਕਰਕੇ ਫਿਰ ਜਾਂ ਤਾਂ ਫਿਰ ਉਹਨਾਂ 'ਤੇ ਵੀ ਕੋਈ ਕਾਨੂੰਨ ਲਾਗੂ ਹੋਣਾ ਚਾਹੀਦਾ ਅਤੇ ਉਹ ਜਿਹੜਾ ਕੋਈ ਡਰਾਈਵਰ ਨੂੰ ਹੱਥ ਲਾਏ ਉਹਦੇ 'ਤੇ ਵੀ ਕੋਈ ਕਾਨੂੰਨ ਲਾਗੂ ਹੋਣਾ ਚਾਹੀਦਾ ਫਿਰ।
ਹੂੰ। ਜੀ।
ਇਸ ਕਰਕੇ ਬਹੁਤ ਗਲਤ ਕਾਨੂੰਨ ਆ, ਇਹਨੂੰ ਮਤਲਬ ਕਾਨੂੰਨ ਇਹੋ ਜਿਹੇ ਕਾਨੂੰਨ ਨਹੀਂ ਲਾਗੂ ਕਰਨੇ ਚਾਹੀਦੇ ਜਿਹੜੇ ਮਤਲਬ ਇੱਕ ਡਰਾਈਵਰ ਨੀਤੀ ਨੂੰ ਮਾਰੂ ਹੋਣ।
ਜੀ।
ਤੁਹਾਨੂੰ ਵੀ ਪਤਾ ਵਾ, ਡਰਾਈਵਰ ਇੱਕ ਅੱਗੇ ਨਹੀਂ ਕੋਈ ਡਰਾਈਵਰ ਬਣਨ ਨੂੰ ਤਿਆਰ, ਉੱਪਰੋਂ ਤਨਖਾਹਾਂ ਲੋਕਾਂ ਦੀਆਂ ਘੱਟ ਆ, ਅਤੇ ਇਸ ਕਰਕੇ ਇਹ ਲਾਈਨ ਨੂੰ ਤਾਂ ਅੱਗੇ ਨਹੀਂ ਕੋਈ ਕਾਮਯਾਬ ਸਮਝਦਾ ਅਤੇ ਉੱਤੋਂ ਸਰਕਾਰ ਵੀ ਜਿਹੜੀ ਆ ਇਹਦੇ 'ਤੇ ਦਬਾਅ ਪਾ ਰਹੀ ਆ।
ਹੂੰ। ਜੀ। ਜੀ।
ਇਸ ਕਰਕੇ ਸਾਡਾ ਰਿਕੁਐਸਟ ਆ ਕੇਂਦਰ ਸਰਕਾਰ ਨੂੰ, ਇਹੋ ਜਿਹੇ ਕਾਨੂੰਨ ਜਿਹੜੇ ਨਾ ਲਾਗੂ ਕੀਤੇ ਜਾਣ ਜੋ ਡਰਾਈਵਰ ਨੀਤੀ ਨੂੰ ਮਾਰੂ ਹੋਣ।
ਜੀ। ਸੋ ਜੋ ਪਨਬਸ ਤੇ PRTC ਦੀ ਅੱਜ ਚੱਕਾ ਜਾਮ ਦੀ ਕਾਲ ਸੀ, ਬੱਸਾਂ ਆਮ ਵਾਂਗ ਚੱਲਣਗੀਆਂ ਅੱਜ 11 ਤੋਂ 1 ਵਜੇ ਵੀ।
ਹਾਂਜੀ ਸਰ, ਜੀ ਸਰ।
ਜੀ। ਤੇ ਕੋਈ ਗੇਟ ਰੈਲੀ ਦਾ ਪ੍ਰੋਗਰਾਮ ਵੀ ਪਤਾ ਲੱਗ ਰਿਹਾ ਜੀ ਕਿ ਉਹ ਵੀ ਰੱਦ ਕਰ ਦਿੱਤਾ?
ਹਾਂਜੀ। ਨਹੀਂ, ਗੇਟ ਰੈਲੀ ਦਾ ਸਰ ਸਾਡਾ ਇਹ ਜੋ ਫਿਲਹਾਲ ਜੋ ਕੇਂਦਰ ਸਰਕਾਰ ਦਾ ਜਿਹੜੇ ਕਾਨੂੰਨ ਬਾਰੇ ਸੀ ਉਹਦੇ ਬਾਰੇ ਅਸੀਂ ਪੋਸਟਪੋਨ ਕੀਤਾ ਜੀ।
ਜੀ। ਨਾ ਹੀ ਗੇਟ ਰੈਲੀ ਹੈ ਤੇ ਨਾ ਹੀ ਚੱਕਾ ਜਾਮ ਹੈ।
ਹਾਂਜੀ ਸਰ, ਹਾਂਜੀ।
ਸੋ ਪੰਜਾਬ 'ਚ ਬੱਸਾਂ ਆਮ ਵਾਂਗ ਚੱਲ ਰਹੀਆਂ। ਮੈਂ ਥੋੜ੍ਹਾ ਜਿਹਾ ਦਰਸ਼ਕਾਂ ਦੇ ਜਿਹੜੇ ਲੋਕਾਂ ਨੇ ਆਉਣਾ ਜਾਣਾ ਹੈ, ਕਿਉਂਕਿ ਠੰਡ ਦਾ ਮੌਸਮ ਹੈ, ਅਗਲਾ ਘਰੋਂ ਇਹ ਸੋਚ ਕੇ ਨਿਕਲਦਾ ਹੈ ਕਿ ਅੱਜ ਚੱਕਾ ਜਾਮ ਹੈ 11 ਤੋਂ 1 ਵਜੇ ਤੱਕ, ਉਹਨਾਂ ਦੀ ਜਾਣਕਾਰੀ ਲਈ ਇੱਕ ਵਾਰ ਦੁਬਾਰਾ ਵਿਸਥਾਰ 'ਚ ਦੱਸ ਦਿਓ ਜੀ ਕਿ ਬੱਸਾਂ ਆਮ ਵਾਂਗ ਚੱਲ ਰਹੀਆਂ ਨੇ।
ਵੇਖੋ ਜੀ ਸਰ, ਸਾਡਾ ਕੋਈ ਸ਼ੌਂਕ ਨਹੀਂ ਹੈਗਾ ਕਿ ਅਸੀਂ ਪਬਲਿਕ ਨੂੰ ਖਰਾਬ ਕਰੀਏ, ਅਸੀਂ ਵੀ ਪਬਲਿਕ ਦੇ ਵਿੱਚ ਹੀ ਵਿਚਰਦੇ ਹਾਂ।
ਜੀ।
ਇਹ ਕਰਕੇ ਅਸੀਂ ਤਾਂ ਕਹਿੰਦੇ ਕਿ ਜੋ ਇਹੋ ਜਿਹੇ ਮਾਰੂ ਨੀਤੀਆਂ ਵਾ ਉਹ ਨਹੀਂ ਹੋਣੀਆਂ ਚਾਹੀਦੀਆਂ। ਅਤੇ ਬਾਕੀ ਇਹ ਕੋਈ ਸਾਡੇ ਵਾਸਤੇ ਇਕੱਲਿਆਂ ਵਾਸਤੇ ਨਹੀਂ ਆ, ਇਹ ਤਾਂ ਕੋਈ ਸਕੂਟਰ ਤੋਂ ਲੈ ਕੇ ਉੱਪਰਲੀ ਹੈਵੀ ਡਰਾਈਵਰੀ ਤੱਕ ਆ ਵਾ, ਇਹ ਤੇ ਉਹਨਾਂ ਦੇ ਵਾਸਤੇ ਵੀ ਅਸੀਂ ਲੜ ਰਹੇ ਹਾਂ।
ਜੀ। ਜੀ। ਜੀ।
ਇਹ ਕੋਈ ਅਸੀਂ ਆਪਣੇ ਵਾਸਤੇ ਨਹੀਂ ਲੜ ਰਹੇ, ਪਬਲਿਕ ਸਾਡੇ ਚੋਂ ਹੀ ਆ, ਅਸੀਂ ਪਬਲਿਕ ਦੇ ਹੀ ਆ।
ਜੀ।
ਇਹ ਕਰਕੇ ਪਬਲਿਕ ਨੂੰ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ।
ਜੀ।
ਫਿਲਹਾਲ ਸਾਡਾ ਜਿਹੜਾ ਵਾ ਅੱਗੇ ਦੀ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਹੀ ਜਿਹੜਾ ਉਹ ਚੱਲ ਰਿਹਾ ਵਾ।
ਜੀ।
ਹਾਂਜੀ, ਬੱਸਾਂ ਜਿਹੜੀਆਂ ਚੱਲ ਰਹੀਆਂ ਜੀ।
ਜੀ ਜੀ। ਸੋ ਬਲਜੀਤ ਸਿੰਘ ਗਿੱਲ ਪਨਬਸ ਤੇ PRTC contract ਜਿਹੜੇ ਵਰਕਰ ਨੇ, ਡਰਾਈਵਰ ਕੰਡਕਟਰ ਨੇ ਖਾਸ ਕਰ, ਉਹਨਾਂ ਦੇ ਮੀਤ ਪ੍ਰਧਾਨ, ਪੰਜਾਬ ਦੇ ਮੀਤ ਪ੍ਰਧਾਨ ਇਸ ਵਕਤ Dainik Savera ਨਾਲ ਜੁੜੇ ਹੋਏ ਨੇ।
ਹਾਂਜੀ,
ਗੱਲ ਸਪਸ਼ਟ ਹੈ ਕਿ 11 ਤੋਂ 1 ਵਜੇ ਤੱਕ ਜੋ ਕੇਂਦਰੀ ਜਿਹੜਾ ਰੋਡ ਸੇਫਟੀ ਕਾਨੂੰਨ, ਜਿਹੜੀ ਨਵੀਂ ਧਾਰਾ ਐਡ ਕੀਤੀ ਜਾ ਰਹੀ ਹੈ ਭਾਰਤੀ ਨਿਆਂ ਸੰਹਿਤਾ 'ਚ 106(2), ਤਾਂ ਉਹਦੇ 'ਚ ਜੋ ਕੱਲ੍ਹ ਰਾਤ ਜਿਹੜਾ ਹੈਗਾ ਕੇਂਦਰੀ ਜਿਹੜਾ ਟਰਾਂਸਪੋਰਟ ਸੈਕਟਰੀ ਨਾਲ ਜਿਹੜੀ ਮਿਸਟਰ ਭੱਲਾ ਨਾਲ ਆਲ ਇੰਡੀਆ ਟਰਾਂਸਪੋਰਟ congress ਦੇ ਆਗੂਆਂ ਦੀ ਮੀਟਿੰਗ ਹੋਈ ਆ, ਉਸ ਤੋਂ ਬਾਅਦ ਜੋ ਭਰੋਸਾ ਮਿਲਿਆ ਹੈ ਕਿ 10 ਜਨਵਰੀ ਤੱਕ ਜਿਹੜਾ ਹੈਗਾ ਦੁਬਾਰਾ ਵਿਚਾਰ ਕੀਤੀ ਜਾਏਗੀ ਤੇ ਹਾਲ ਦੀ ਘੜੀ ਇਹ ਮੱਦ ਜਿਹੜੀ ਹੈ ਇਹ ਲਾਗੂ ਨਹੀਂ ਕੀਤੀ ਜਾ ਰਹੀ। ਨਵਾਂ ਕਾਨੂੰਨ ਲਾਗੂ ਹਿੱਟ ਐਂਡ ਰਨ ਨੂੰ ਲੈ ਕੇ 10 ਸਾਲ ਦੀ ਕੈਦ ਤੇ 7 ਲੱਖ ਰੁਪਏ ਤੱਕ ਜੁਰਮਾਨਾ ਨਹੀਂ ਕੀਤਾ ਜਾ ਰਿਹਾ। ਉਸ ਨੂੰ ਵੇਖਦੇ ਹੋਏ ਪਨਬਸ ਤੇ PRTC Punjab contract union ਵੱਲੋਂ ਜੋ ਚੱਕਾ ਜਾਮ ਦੀ ਕਾਲ ਸੀ 11 ਤੋਂ ਸਵੇਰੇ 1 ਵਜੇ ਤੱਕ, ਉਹ ਵਾਪਸ ਲੈ ਲਈ ਗਈ ਹੈ। ਇਹ ਸਪਸ਼ਟ ਹੈ ਕਿ ਬੱਸਾਂ ਆਮ ਵਾਂਗ ਚੱਲ ਰਹੀਆਂ ਨੇ। ਬਲਜੀਤ ਸਿੰਘ ਗਿੱਲ ਜੀ, ਬਹੁਤ ਸ਼ੁਕਰੀਆ ਜੀ ਇਹ ਮਹੱਤਵਪੂਰਨ ਜਾਣਕਾਰੀ ਦੇਣ ਵਾਸਤੇ ਯੂਨੀਅਨ ਵੱਲੋਂ।
ਮਿਹਰਬਾਨੀ, ਮਿਹਰਬਾਨੀ, thank you.